ਜਦੋਂ ਆ ਸਾਡੇ ਸਾਨੂੰ ਪਿੰਡ ਵਾਲਿਆਂ ਨੂੰ ਬਹੁਤ ਸਾਰੀਆਂ ਗੱਲਾਂ ਸੁਣਨ ਦੇ ਵਿੱਚ ਤੁਹਾਨੂੰ ਪਤਾ ਮਿਲਦੀਆਂ ਨੇਗੀਆਂ ਪਰ ਜਦੋਂ ਆ ਕਲਾਕਾਰ ਭਰਾ ਨਿਕਲ ਕੇ ਆਉਣ ਲੱਗੇ ਪਿੰਡਾਂ ਵਾਲੇ ਨਿਕਲ ਕੇ ਆਉਣ ਲੱਗੇ ਫਿਰ ਮਸਲਾ ਜਿਹੜਾ ਕਿ ਜਿੱਤਵਾਲ ਨੂੰ ਵਧਣਾ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇਗੇ ਇਹ ਤੁਹਾਨੂੰ ਪਤਾ ਕਿ ਇਹ ਸਾਰੇ ਸਿਸਤਮ ਦੀ ਰੀੜ ਦੀ ਹੱਡੀ ਨੇਗੇ ਇੰਨਾ ਪੰਜਾਬ ਦੇ ਨੌਜਵਾਨਾਂ ਕਰਕੇ ਜਿਹੜਾ ਦੇਸ਼ ਬੜਾ ਆਜ਼ਾਦੀਆਂ ਨਿਕ ਮੰਨ ਰਿਹਾ ਇਹਨਾਂ ਦੇ ਵਿੱਚ ਭਗਤ ਸਿੰਘ ਕਰਤਾਰ ਸਿੰਘ ਸਰਾਭੇ ਵਰਗੇ ਇੱਥੋਂ ਹੀ ਜਿਹੜੇ ਸਾਰੇ ਪੈਦਾ ਹੋਏ ਹੋਏ ਨੇਗੇ ਇਸ ਕਰਕੇ ਤੁਸੀਂ ਉਹਨਾਂ ਦੇ ਬਾਰਸੋਂ ਕਿ ਜਿਹੜੀ ਹੁਣੇ ਲੜਾਈ ਆ ਮੈਂ ਸਾਡੇ ਆਗੂ ਦੇ ਚਰਨਾਂ 'ਚ ਹੀ ਬੇਨਤੀ ਕਰਦਾ ਮਾਨ ਸਾਹਿਬ ਵੀ ਲੜਾਈ ਲੜਨ ਦੀ ਸਾਰਿਆਂ ਦੀ ਬੇਨਤੀ ਕਰਦਾ ਵੀ ਹੁਣ ਇਹ ਗੱਡੀਆਂ ਵਾਲੀ ਲੜਾਈ ਨਹੀਂ ਰਹੀ ਇਹ ਟਰੈਕਟਰ ਟਰਾਲੀ ਵਾਲੀ ਜਿਹੜੀ ਲੜਾਈ ਲੜੀ ਆ ਆਪਾਂ ਪਿੰਡਾਂ ਦੇ ਵਿੱਚੋਂ ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਆ ਇਹ ਪੰਜਾਬ ਦੀ ਆ ਚੰਡੀਗੜ੍ਹ ਵੀ ਪੰਜਾਬ ਦਾ ਹੀ ਆ ਬੜਾ ਲੰਮਾ ਸਮਾਂ ਆਪਾਂ ਲੀਡਰਾਂ ਦੇ ਹੱਥਾਂ ਵੱਲ ਦੇਖਦਿਆਂ ਨੂੰ ਹੋ ਗਿਆ ਕਿ ਹਰ ਇੱਕ ਡੇਢੇ ਵੀ ਕੋਈ ਇਸ ਪੰਜਾਬ ਦੇ ਵਿੱਚ ਸਰਕਾਰ ਆਈ ਉਹਨਾਂ ਨੇ ਸਾਡੇ ਪੰਜਾਬ ਦੇ ਇਕੱਲਾ-ਕਿੱਲਾ ਹੱਕ ਇਕੱਲੇ-ਕਿੱਲੇ ਸਰੋਤ ਵੇਚ ਹੀ ਨਗੇ ਆ ਜਿਹੜੀ ਯੂਨੀਵਰਸਿਟੀ ਦੀ ਲੜਾਈ ਸ਼ੁਰੂ ਹੋਈ ਹੈ ਨਾ ਮੈਂ ਕਿੰਨੇ ਵਾਰੀ ਇੱਥੇ ਅਸੀਂ ਆਪਾਂ ਪਹਿਲਾ ਸੀ ਕਿਸਾਨ ਆਗੂਆਂ ਨਾਲ ਆਏ ਆ ਪਰਾਂ ਹੀ ਮੋੜ ਦਿੰਦੇ ਚੰਡੀਗੜ੍ਹ ਤਾਂ ਆਉ ਵੀ ਨਹੀਂ ਚੰਡੀਗੜ੍ਹ ਤਾਂ ਤੁਹਾਡਾ ਹੈ ਨਹੀਂ ਬਾਪਰਾ ਹੀ ਮੋੜ ਦਿੰਦੇ ਨੇਗੇ ਫਿਰ ਆ ਸਾਡਾ ਬੰਦੀ ਸਿੰਘ ਵਾਲਾ ਮੋਰਚਾ ਉਹ ਹੁਣ ਜਿਹੜੀ ਇਹ ਲੜਾਈ ਹੈ ਨਾ ਮੈਂ ਇਹੀ ਬੇਨਤੀ ਕਰਦਾ ਵੀ ਨੌਜਵਾਨਾਂ ਨੂੰ ਵੀ ਆਪਾਂ ਆਪਣੇ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਕੱਢੀਏ ਕੱਢ ਕੇ ਇੱਥੇ ਲਿਆ ਕੇ ਲਾਈਏ ਇਹ ਜਿਹੜੀ ਜਿੱਤ ਫੇਰ ਹੋਣੀ ਹੈ ਸਾਰੇ ਨੌਜਵਾਨਾਂ ਨੂੰ ਕਿਸਾਨ ਆਗੂ ਆਗੇ ਸਾਡੇ ਅੱਜ ਜਦੋਂ ਕਿਸਾਨ ਆਗੂ ਆ ਜਣੇ ਦੇਖੋ ਇਹ ਲੜਾਈ ਕਿਸਾਨ ਆਗੂਆਂ ਨਾਲ ਮਜ਼ਦੂਰ ਆਗੂਆਂ ਨਾਲ ਸੰਘਰਸ਼ੀ ਲੋਕਾਂ ਨਾਲ ਜਿੱਤੀ ਜਾਣੀ ਹੈ ਕਿਸੇ ਵੀ ਪਾਰਟੀ ਆ ਉਹ ਪਾਰਟੀ ਜੇ ਆਪਣੇ ਸਾਰੇ ਜਥੇਬੰਦੀ ਲੈ ਕੇ ਤੇ ਬਿਠਾਵੇ ਜੇ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ ਸਾਰੇ ਇੱਥੇ ਆ ਕੇ ਬੈਠਣ ਸਾਰੇ ਜਿੰਨੇ ਅੰਦੋਲਨ ਲੜਦੇ ਹੋਣੇ ਆ ਅਸੀਂ ਸਾਡੇ ਆਗੂ ਕਿਸਾਨ ਆਗੂ ਹੁੰਦੇ ਨੇ ਚਲਨਾ ਮੋਰਚਾ ਥੋੜਿਆਂ ਅੰਡਰ ਸੰਘਰਸ਼ੋਂ ਤੋਂ ਕਮਜ਼ੋਰ ਹੋ ਜਾਂਦੇ ਨੇਗੇ ਜਦੋਂ ਆਪਾਂ ਛੋਟੀ ਛੋਟੀ ਗੱਲਾਂ ਜੇ ਕਰਕੇ ਉੱਠ ਕੱਢਦੇ ਆ ਤੇ ਪਹਿਲਾਂ ਵੀ ਅਸੀਂ ਇੱਧਰ ਪੰਜਾਬ ਦੇ ਵਿੱਚ ਵੀ ਬਾਟਨ ਦੇ ਕਿੰਦਾ ਲੰਮਾ ਮੋਰਚਾ ਚਲਾਇਆ ਦਿੱਲੀ ਦੇ ਵਿੱਚ ਵੀ ਕਿੰਨੇ ਲੰਮੇ ਮੋਰਚੇ ਚਲਾਏ ਨੇਗੇ ਵੱਡੇ ਵੱਡੇ ਸੰਘਰਸ਼ ਇਹ ਸਾਰੇ ਪੰਜਾਬ ਦੇ ਵਿੱਚ ਉੱਠੇ ਹੋਏ ਨੇਗੇ ਸਾਰੀ ਰਣਨੀਤੀ ਘੜ ਲਓ 10 ਤਰੀਕ ਨੂੰ ਰਣਨੀਤੀ ਘੜ ਲਓ ਆਪਾਂ ਹੁਣ ਜਿਹੜਾ ਪੂਰਾ ਇਹਨਾਂ ਦੀ ਧੌਣ 'ਚੋਂ ਕਿਲਾ ਕੱਢ ਕੇ ਉੱਠਣਾ ਪੋਲਿਟੀਕਲ ਲੀਡਰਾਂ ਦੀ ਮੈਂ ਬਾਰ-ਬਾਰ ਗੱਲ ਕਰਾਂ ਠੀਕ ਆ ਤੁਸੀਂ ਆ ਰਹੇ ਹੋ ਮੈਂ ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਦੀ ਛਾਣ ਦੇ ਖਿਲਾਫ ਨਹੀਂ ਬੋਲਦਾ ਪਰ ਮਸਲਾ ਇਹ ਆ ਕਿ ਤੁਸੀਂ ਕੱਕ ਸਵਾਰ ਨਾ ਕਿਸੇ ਨੇ ਹੈ ਨਹੀਂਗਾ ਜੇ ਸਵਾਰ ਨਾ ਹੋਵੇ ਬਹੁਤ ਵੱਡੀ ਪਾਵਰ ਹੁੰਦੀ ਐ ਪੰਜਾਬ ਦੇ ਵਿੱਚ ਜੇਕਰ ਇਹਨਾਂ ਦਾ ਚਲੋ ਵੈਸੇ ਮੈਂ ਨੋਂ ਤਾਂ ਨਹੀਂ ਲੈਣਾ ਪਰ ਹੁਣ ਨੋਂ ਲੈਣਾ ਪਊਗਾ ਵੀ ਜਿਹੜਾ ਇਹਨਾਂ ਦਾ ਕੇਸਰੀਵਾਲ ਵਰਗਾ ਕਿਸੇ ਕੱਪੜੇ ਦੇ ਵਿੱਚ ਫੜਾਇਆ ਜਾਂਦਾ ਉੱਥੇ ਦਿੱਲੀ ਧਰਮਾ ਲਾਉਣ ਤਾਂ ਅਸੀਂ ਵਗ ਜਾਨੇ ਆ ਕਿਤੇ ਪੰਜਾਬ ਦੇ ਹੱਕਾਂ ਲਈ ਧਰਨਾ ਨਹੀਂ ਲਾਇਆ ਜਾਂ ਦਿੱਲੀ ਦੇ ਵਿੱਚ ਜਾ ਕੇ ਬਹਿ ਜਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦਾ ਸਾਰੀ ਸਰਕਾਰ ਨੂੰ ਇੱਥੇ ਆ ਕੇ ਡਰਾਮੇ ਜਿਹਾ ਨਾ ਕਰੋ ਜਾਂ ਚੰਡੀਗੜ੍ਹ ਦੇ ਵਿੱਚ ਜਾ ਕੇ ਕੋਈ ਚੌਕ ਰੋਕ ਕੇ ਬਹਿ ਜਾਓ ਵੀ ਅਸੀਂ ਭਾਈਆ ਮਸਲਾ ਓਨਾ ਟਾਈਮ ਹੱਲ ਨਹੀਂ ਹੁੰਦਾ ਜਿੰਨਾ ਟਾਈਮ ਜੇ ਤੁਸੀਂ ਕਰਨਾ ਚਾਹੁੰਦੇ ਹੋ 117 ਐਮਐਲਏ ਨੇਗੇ 13 ਐਮਪੀ ਨੇ 7 ਰਾਸਮੈਂਬਰ ਨੇ ਇਹਨਾਂ ਦੇ ਵਿੱਚ ਮੁੱਖ ਮੰਤਰੀ ਵੀ ਆ ਮੰਤਰੀ ਸਾਰੇ ਹੀ ਆ ਗਏ ਮਹਾਲੀ ਦੇ ਵਿੱਚ ਇੱਥੇ ਅਰਪ ਪਤੀ ਬੰਦਾ ਸੀ ਕੜਵਰਾਖਸ਼ ਗਰੁੱਪ ਵਾਲਾ ਨੌਜਵਾਨਾਂ ਨੂੰ ਆ ਠੱਗ ਰਿਹਾ ਸੀਗਾ ਕਈ ਕਰੋੜ ਰੁਪਏ ਦਾ ਕੰਮ ਕਰ ਰਹੀ ਜਦੋਂ ਲਾ ਕੇ ਇੱਥੇ ਮਹਾਲੀ ਦੇ ਵਿੱਚ ਆਏ ਅਸੀਂ ਆ ਕੇ ਤਾਂ ਸੰਘਰਸ਼ ਰੱਖ ਧਰਿਆ 20 ਪਰਚੇ 30 ਪਰਚੇ ਤਾਂ ਤੁਸੀਂ ਸੀਗੇ ਵੱਟਾ ਏਜੰਟ ਸੀਗਾ ਉਹਦੇ ਚੱਕ ਕੇ ਪੁਲਿਸ ਨੇ ਅੰਦਰ ਹੜਤਾ ਪਤਾ ਲੱਗ ਗਿਆ ਭਾਨਾ ਇੱਥੇ ਆ ਗਿਆ ਨੌਜਵਾਨਾਂ ਨੂੰ ਇਕੱਠੇ ਕਰਕੇ ਲੈ ਕੇ ਆ ਗਿਆ ਲੋਕਾਂ ਨੂੰ ਇਕੱਠੇ ਕਰਕੇ ਲੈ ਕੇ ਆ ਗਿਆ ਫੇਰੇ ਮਸਲੇ ਹੱਲ ਹੁੰਦੇ ਨੇਗੇ ਹੁਣ ਅਸੀਂ ਆਵਾਂਗੇ ਨਾ ਹੀ ਦਾਸਤਿਕ ਨੂੰ ਕਾਫਲਾ ਬਣ ਕੇ ਸਭ ਤੋਂ ਪਹਿਲਾਂ ਤੁਹਾਨੂੰ ਪੰਜਾਬ ਸਰਕਾਰ ਰੋਕੂ ਇੱਥੇ ਗੱਲਾਂ ਕੁਝ ਹੋਰ ਕਰਨੀਆਂ ਨੇ ਇੱਥੇ ਤਾਂ ਕਹਿੰਦੇ ਥੋੜੇ ਨਾਲ ਆ ਸਾਨੂੰ ਪੰਜਾਬ ਦੇ ਵਿੱਚੋਂ ਅਸੀਂ ਲੋਕਾਂ ਨੂੰ ਕੱਢ ਕੇ ਲੈ ਕੇ ਆਉਂਗਾ ਸਾਨੂੰ ਨਾ ਰੋਕਿਆ ਜਾਵੇ ਜਿੰਨਾ ਲੋਕਾਂ ਦਾ ਇਕੱਠ ਹੋਊਗਾ ਉਹ ਤਾਂ ਹੀ ਮਸਲਾ ਹੱਲ ਹੋਣਾ ਜੇਕਰ ਸਰਕਾਰ ਨੇ ਸਾਨੂੰ ਰੋਕਿਆ ਗਿਆ ਫਿਰ ਇਹ ਚੀਜ਼ ਸਮਝ ਲਿਓ ਵੀ ਸਰਕਾਰ ਇਹ ਡਰਾਮੇ ਕਰ ਰਹੀ ਹੈ ਵੀ ਤੁਸੀਂ ਵੀ ਮੂਰੇ ਹੁਣ ਬੈਠੋ ਥੋੜੀ ਕਿਤੇ ਨਹੀਂ ਕੁਰਸਤੇ ਪਜਾਮੇ ਖਰਾਬ ਹੁੰਦੇ ਚਾਰ ਦਿਨ ਬਹਿ ਜਾਓਗੇ 10 ਦਿਨ ਬਹਿ ਜਾਓਗੇ ਕੋਈ ਫਰਕ ਨਹੀਂ ਪੈਂਦਾ ਇਹ ਜਰੂਰ ਵਾਦਾ ਲਿਆ ਕਰੋ ਹਰੇਕ ਜਿਹੜਾ ਵੀ ਕੋਈ ਚੁਣਿਆ ਹੋਇਆ ਨਮਾਇੰਦਾ ਆਉਂਦਾ ਵੀ ਘੱਟੋ ਘੱਟ ਹਫ਼ਤੇ ਦੇ ਵਿੱਚੋਂ ਤਿੰਨ ਦਿਨ ਬੈਠੋ ਇੱਥੇ ਵੀ 10 ਤਰੀਕ ਨੂੰ ਭਾਈ ਸਾਰੇ ਹੀ ਜਿਹੜੇ ਤੁਸੀਂ ਇੱਥੇ ਆਏ ਹੋ ਨੌਜਵਾਨ ਆਪਣੇ ਪਿੰਡਾਂ ਸੁਨੇਹੇ ਲਾਇਓ ਤੇ ਵੱਡਾ ਇਕੱਠ ਕਰਕੇ ਆਪਾਂ ਲੈ ਕੇ ਆਈਏ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ 10 ਤਰੀਕ ਨੂੰ ਅਸੀਂ ਹਸਾਨਾ ਸਾਹਿਬ ਤੋਂ ਕੋਲੋਂ ਮਾਨ ਸਾਹਿਬ ਤੁਹਾਨੂੰ ਸਪੈਸ਼ਲ ਬੇਨਤੀ ਕਰਦੇ ਆ ਅਸੀਂ ਮੂਰੇ ਮਾਈਕ ਲਾ ਕੇ ਸਪੀਕਰ ਲਾ ਕੇ ਸੀ ਗੱਡੀਆਂ ਗੱਡੀਆਂ ਮੂਰੇ ਲੈ ਕੇ ਆਵਾਂਗੇ ਮਾਨਸਾ ਬਠਿੰਡਾ ਜਿਹਨੂੰ ਬੈਕਵਾਰ ਕਹਿੰਦੇ ਨੇ ਉੱਥੋਂ ਇਹ ਲੋਕ ਟਰਾਲੀਆਂ ਟਰੈਕਟਰ ਲੈ ਕੇ ਆਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ 10 ਤਰੀਕ ਨੂੰ ਲੈ ਕੇ ਨਾ ਆਉਣਗੇ